ਤੁਸੀਂ ਵੇਖ ਰਹੇ ਹੋ Sky News Punjab ਤੇ ਹੁਣ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਮੌਸਮ ਦੀ, ਚੰਡੀਗੜ੍ਹ ਦੇ ਮੌਸਮ ਦੀ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰ ਲਗਭਗ ਸਾਢੇ ਪੰਜ ਵਜੇ ਤੋਂ ਹੀ ਪੂਰੇ ਪੰਜਾਬ ਭਰ ਦੇ ਵਿੱਚ ਧੁੰਦ ਦੀ ਜਿਹੜੀ ਸੰਘਣੀ ਚਾਦਰ ਹੈ ਉਹ ਛਾਈ ਹੋਈ ਹੈ ਤੇ ਇਸੇ ਤਰੀਕੇ ਦੇ ਜਿਹੜੇ ਹਾਲਾਤ ਨੇ ਪੰਦਰਾਂ ਜਨਵਰੀ ਤੱਕ ਬਣੇ ਰਹਿ ਸਕਦੇ ਆ। ਮੌਸਮ ਵਿਭਾਗ ਦੇ ਵੱਲੋਂ ਜਿਹੜੀ ਚੇਤਾਵਨੀ ਹੈ ਉਹ ਜਾਰੀ ਕੀਤੀ ਗਈ ਹੈ, ਅਲਰਟ ਜਾਰੀ ਕੀਤਾ ਗਿਆ। ਬੀਤੇ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਸੀ ਤੇ ਹੁਣ ਹੌਲੀ-ਹੌਲੀ ਜਿਹੜਾ ਦਿਨ ਦੇ ਵਿੱਚ ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ, ਪਰ ਸਾਰੇ ਪੰਜਾਬ ਦੇ ਵਿੱਚ ਨਹੀਂ, ਇੱਕਾ ਦੁੱਕਾ ਥਾਵਾਂ ਦੇ ਉੱਤੇ ਹਲਕੀ ਹਲਕੀ ਧੁੱਪ ਨਿਕਲਦੀ ਹੈ ਤੇ ਜਿਹੜਾ ਤਾਪਮਾਨ ਹੈ ਉਹ ਦਿਨ ਵੇਲੇ ਠੀਕ ਰਹਿੰਦਾ ਹੈ ਤੇ ਆਥਣ ਹੁੰਦੇ ਹੁੰਦੇ ਜਿਹੜੀ ਕੜਾਕੇ ਦੀ ਠੰਡ ਹੈ ਉਹ ਪੈਣੀ ਸ਼ੁਰੂ ਹੋ ਜਾਂਦੀ ਹੈ। ਅੱਜ ਸਵੇਰੇ ਜੇਕਰ ਗੱਲ ਕੀਤੀ ਜਾਵੇ ਵਿਜ਼ੀਬਿਲਿਟੀ ਦੀ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਆਮੂਮਨ ਜਿਹੜੀ ਵਿਜ਼ੀਬਿਲਿਟੀ ਰਹੀ ਹੈ, ਜੇਕਰ ਔਸਤ ਕੱਢੀਏ ਤਾਂ ਪੰਜਾਹ ਤੋਂ ਸੌ ਮੀਟਰ ਦੇ ਵਿੱਚ ਵਿੱਚ ਜਿਹੜੀ ਵਿਜ਼ੀਬਿਲਿਟੀ ਰਹੀ ਹੈ। ਅੰਮ੍ਰਿਤਸਰ 'ਚ ਸਾਢੇ ਪੰਜ ਛੇ ਵਜੇ ਦੇ ਨੇੜੇ ਤੇੜੇ ਘੱਟੋ ਘੱਟ ਵੀਹ ਮੀਟਰ ਵਿਜ਼ੀਬਿਲਿਟੀ ਹੈ ਜਿਹੜੀ ਉਹ ਰਿਕਾਰਡ ਕੀਤੀ ਗਈ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦਾ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਤੇ ਮੌਸਮ ਵਿਗਿਆਨੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਦੇ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਮੋਹਾਲੀ ਦੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਨੇ ਇਧਰਲੇ ਪਾਸੇ ਬਣੇ ਹੋਏ ਨੇ। ਆ ਪਿੱਛੇ ਤੁਸੀਂ ਖੁਦ ਵੇਖ ਸਕਦੇ ਹੋ ਕਿ ਕਿੱਦਾਂ ਦੇ ਹਾਲਾਤ ਨੇ, ਧੁੰਦ ਹੈ ਜਿਹੜੀ ਉਹ ਛਾਈ ਹੋਈ ਹੈ, ਧੁੰਦ ਦੀ ਚਾਦਰ ਤੁਸੀਂ ਵੇਖ ਸਕਦੇ ਹੋ। ਇਸੇ ਤਰੀਕੇ ਦਾ ਹੀ ਮੌਸਮ ਲਗਭਗ ਸਾਰੇ ਪੰਜਾਬ ਭਰ ਦੇ ਵਿੱਚ ਬਣਿਆ ਹੋਇਆ। ਚੰਡੀਗੜ੍ਹ ਦੀ ਗੱਲ ਕਰ ਲਈਏ, ਨਾਲ ਲੱਗਦਾ ਸ਼ਹਿਰ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ ਉਹਦੇ ਨਾਲ ਹੀ ਕੁਝ ਕਿਲੋਮੀਟਰ ਦੂਰੀ ਤੇ ਜਿਹੜਾ ਅੱਜ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਚੰਡੀਗੜ੍ਹ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਪੈ ਸਕਦਾ ਹੈ। ਹਾਲਾਂਕਿ ਇਹ ਮੌਸਮ ਵਿਗਿਆਨੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮੀਂਹ ਪੈ ਸਕਦਾ, ਦਿਨ ਵੇਲੇ ਦਿਨ ਖਿੜ ਵੀ ਸਕਦਾ। ਜਦੋਂ ਧੁੱਪ ਨਿਕਲੇਗੀ ਹਲਕੀ ਹਲਕੀ, ਉਸ ਤੋਂ ਬਾਅਦ ਦੇ ਵਿੱਚ ਮੌਸਮ ਜਿਹੜਾ ਤਾਪਮਾਨ ਹੈ, ਤਾਪਮਾਨ ਦੇ ਵਿੱਚ ਗਿਰਾਵਟ ਹੈ ਜਿਹੜੀ ਉਹ ਬੇਸ਼ੱਕ ਦਰਜ ਕੀਤੀ ਜਾਏਗੀ। ਨਾਲ ਲੱਗਦੇ ਹਿਮਾਚਲ ਦੇ ਵਿੱਚ ਇਸ ਤੋਂ ਵੀ ਹਾਲਾਤ ਬੱਤਰ ਹੋਏ ਪਏ ਨੇ, ਠੰਡ ਬਹੁਤ ਹੋਈ ਪਈ ਹੈ। ਹਿਮਾਚਲ ਦੇ ਮੰਡੀ ਦੀ ਗੱਲ ਕਰ ਲਈਏ, ਹਮੀਰਗੜ੍ਹ ਦੀ ਗੱਲ ਕਰ ਲਈਏ ਤੇ ਨਾਲ ਦੀ ਨਾਲ ਸ਼ਿਮਲੇ ਦੀ ਗੱਲ ਕਰ ਲਈਏ, ਬੜੇ ਠੰਡੇ ਰਿਕਾਰਡ ਕੀਤੇ ਗਏ ਨੇ, ਉੱਥੇ ਵੀ ਹਾਲਾਤ ਕੁਝ ਇਸੇ ਤਰੀਕੇ ਦੇ ਬਣੇ ਹੋਏ ਆ। ਤੇ ਉਸ ਤੋਂ ਬਾਅਦ ਦੇ ਵਿੱਚ ਮੋਹਾਲੀ ਨੂੰ ਜੇਕਰ ਮੋਹਾਲੀ ਵਾਲੇ ਪਾਸੇ ਨੂੰ ਆਉਂਦੇ ਆ ਤਾਂ ਇੱਥੋਂ ਜਿਹੜੀ ਕੜਾਕੇ ਦੀ ਠੰਡ ਹੈ ਇੱਥੋਂ ਹੀ ਸ਼ੁਰੂ ਹੋ ਕੇ ਪੂਰੇ ਪੰਜਾਬ ਭਰ ਦੇ ਵਿੱਚ ਚੱਲ ਰਿਹਾ ਇਸੇ ਤਰੀਕੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਦਿਨ ਭਰ ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਮੌਸਮ ਹੈ ਉਹਦੇ ਬਾਬਤ ਦੱਸਿਆ ਗਿਆ ਕਿ ਹਲਕੀ ਫੁਲਕੀ ਧੁੱਪ ਹੈ ਜਿਹੜੀ ਉਹ ਜ਼ਰੂਰ ਨਿਕਲ ਸਕਦੀ ਹੈ, ਪੂਰੇ ਪੰਜਾਬ ਦੇ ਵਿੱਚ ਨਹੀਂ ਨਿਕਲੇਗੀ, ਹਾਲਾਂਕਿ ਕੋਈ ਸ਼ਹਿਰਾਂ ਦੇ ਵਿੱਚ ਨਿਕਲੇਗੀ। ਤੇ ਵਿਜ਼ੀਬਿਲਟੀ ਹੈ ਜਿਹੜੀ ਉਹ ਦਸ ਵਜੇ ਦੇ ਨੇੜੇ ਤੇੜੇ ਵਿਜ਼ੀਬਿਲਟੀ ਠੀਕ ਹੋ ਜਾਣੀ ਹੈ ਤੇ ਸ਼ਾਮ ਹੁੰਦੇ ਦੁਬਾਰਾ ਫਿਰ ਤੋਂ ਧੁੰਦ ਪੈਣ ਦਾ ਅਨੁਮਾਨ ਲਗਾਇਆ ਗਿਆ। ਪਰ ਬੱਦਲਵਾਈ ਹੈ ਜਿਹੜੀ ਉਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਛਾਈ ਹੋਈ ਹੈ, ਜਿਸ ਦੇ ਚੱਲਦੇ ਆਥਣ ਵੇਲੇ ਧੁੰਦ ਹੈ ਜਿਹੜੀ ਉਹ ਜਿਹੜੇ ਸ਼ਹਿਰੀ ਖੇਤਰ ਨੇ, ਜਿਹੜੇ ਰਿਹਾਇਸ਼ ਵਾਲੇ ਖੇਤਰ ਨੇ, ਖੇਤਾਂ ਤੋਂ ਇਲਾਵਾ ਖੇਤ ਹੁੰਦੇ ਨੇ, ਜਿਸ ਤਰੀਕੇ ਦੀਆਂ ਤਸਵੀਰਾਂ ਦਿਖਾਈਆਂ ਨੇ ਅਸੀਂ, ਖੇਤਾਂ ਦੇ ਵਿੱਚ ਕਿਸਾਨਾਂ ਨੇ ਕਣਕ ਨੂੰ ਪਾਣੀ ਲਾਇਆ ਹੁੰਦਾ ਹੈ, ਹੋਰ ਫਸਲਾਂ ਨੂੰ ਪਾਣੀ ਪੂਣੀ ਲਾਇਆ ਹੁੰਦਾ, ਉਹਦੇ ਕਰਕੇ ਉੱਥੇ ਧੁੰਦ ਦੀ ਚਾਦਰ ਹੈ ਜਿਹੜੀ ਉਹ ਜ਼ਰੂਰ ਵੇਖਣ ਨੂੰ ਮਿਲ ਜਾਂਦੀ ਹੈ। ਪਰ ਜਿਹੜੇ ਰਿਹਾਇਸ਼ੀ ਖੇਤਰ ਨੇ ਉਹਨਾਂ ਦੇ ਵਿੱਚ ਵਿਜ਼ੀਬਿਲਟੀ ਬੜੀ ਵੱਧ ਹੁੰਦੀ ਹੈ। ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਹੈ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਵੈਸੇ ਵੀ ਧੁੰਦ ਘੱਟ ਪੈਂਦੀ ਹੈ, ਪਰ ਹੁਣ ਇਸ ਵੇਲੇ ਹਾਲਾਤ ਐਸੇ ਬਣੇ ਪਏ ਆ ਕਿ ਬੱਦਲ ਹੋਣ ਦੇ ਚੱਲਦੇ ਜਿਹੜੀ ਧੁੰਦ ਹੈ ਉਹ ਸ਼ਾਮ ਨੂੰ ਫਿਲਹਾਲ ਦੇ ਲਈ ਘੱਟ ਦਿਖਾਈ ਦੇ ਰਹੀ ਹੈ, ਪਰ ਜਦੋਂ ਮੀਂਹ ਪਏਗਾ ਤਾਂ ਮੀਂਹ ਪੈਣ ਤੋਂ ਬਾਅਦ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਦਲ ਸਕਦੇ ਆ, ਠੰਡ ਹੋਰ ਵੱਧ ਸਕਦੀ ਹੈ। ਹਾਲਾਂਕਿ ਹੁਣ ਫਿਲਹਾਲ ਦੇ ਲਈ ਜਿਸ ਤਰੀਕੇ ਦੀ ਠੰਡ ਚੱਲ ਰਹੀ ਹੈ, ਸੁੱਕੀ ਠੰਡ ਇਹਨੂੰ ਆਪਾਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ। ਠੰਡ ਕਹਿਣ ਲੱਗੇ, ਪਹਿਲਾਂ ਪਾਲਾ ਕਹਿੰਦੇ ਹੁੰਦੇ ਸੀ ਕਿ ਪਾਲਾ ਪੈ ਰਿਹਾ ਤੇ ਸੁੱਕੀ ਠੰਡ ਪੈ ਰਹੀ ਹੈ, ਸੁੱਕਾ ਪਾਲਾ ਪੈ ਰਿਹਾ ਹੈ। ਸੋ Sky News Punjab ਦੇ ਵੱਲੋਂ ਆਪ ਸਭ ਨੂੰ ਇਹੀ ਬੇਨਤੀ ਹੈ ਕਿ ਠੰਡ ਦੇ ਮੌਸਮ ਦੇ ਵਿੱਚ ਆਪਣੀ ਸਿਹਤ ਦਾ ਜ਼ਰੂਰ ਬਚਾਅ ਰੱਖੋ, ਬੱਚਿਆਂ ਦੀ ਸਿਹਤ ਦਾ ਜ਼ਰੂਰ ਬਚਾਅ ਰੱਖੋ, ਬਜ਼ੁਰਗਾਂ ਦੀ ਸਿਹਤ ਦਾ ਜ਼ਰੂਰ ਬਚਾਅ ਰੱਖੋ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰਾਂ ਦੇ ਬਾਹਰ ਕੋਈ ਅਵਾਰਾ ਕੁੱਤਾ ਜਾਂ ਕੋਈ ਹੋਰ ਪਸ਼ੂ ਵੇਖਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਉਹਨਾਂ ਦੇ ਵਾਸਤੇ ਤੁਸੀਂ ਕੁਝ ਐਸਾ ਕਰਦੇ ਹੋ ਜਿਸ ਦੇ ਨਾਲ ਉਹਨਾਂ ਨੂੰ ਠੰਡ ਤੋਂ ਭੋਰਾ ਨਿਜਾਤ ਮਿਲ ਜਾਵੇ। ਬੇਸ਼ੱਕ ਤੁਸੀਂ ਹਲਕਾ ਫੁਲਕਾ ਉਹਨਾਂ ਨੂੰ ਗਰਮ ਕਰਕੇ ਦੁੱਧ ਪਾ ਸਕਦੇ ਹੋ, ਖਾਣ ਨੂੰ ਕੁਝ ਦੇ ਸਕਦੇ ਹੋ ਤੇ ਰਾਤ ਨੂੰ ਉਹਨਾਂ ਦੇ ਬੈਠਣ ਦੇ ਲਈ ਕੋਈ ਬੋਰੀ ਰੱਖ ਸਕਦੇ ਹੋ। ਜਿੱਦਾਂ ਅਵਾਰਾ ਕੁੱਤਿਆਂ ਵਾਸਤੇ ਕੁਝ ਆਪਾਂ ਘਰਾਂ ਦੇ ਬਾਹਰ ਬੋਰੀਆਂ ਰੱਖ ਦਿੰਨੇ ਆ, ਇਸ ਤਰੀਕੇ ਦਾ ਕੁਝ ਨਾ ਕੁਝ ਤੁਸੀਂ ਕਰ ਸਕਦੇ ਹੋ। ਡੰਗਰਾਂ ਦੇ ਉੱਤੇ ਤੁਸੀਂ ਝੁੱਲ ਪਾ ਸਕਦੇ ਹੋ, ਦੋ ਬੋਰੀਆਂ ਦੋ ਬੋਰੀਆਂ ਲਓ, ਉਹਨਾਂ ਨੂੰ ਵਿਚਾਲੋਂ ਸਿਉਣ ਮਾਰ ਦਿਓ, ਬੋਰੀਆਂ ਨੂੰ ਖੋਲ ਕੇ ਤੁਸੀਂ ਡੰਗਰ ਪਸ਼ੂ ਦੇ ਉੱਪਰ ਪਾ ਸਕਦੇ ਹੋ, ਉਹਨਾਂ ਨੂੰ ਬੜੀ ਠੰਡ ਤੋਂ ਨਿਜਾਤ ਮਿਲਦੀ ਹੁੰਦੀ ਹੈ ਇਹ ਚੀਜ਼ਾਂ ਵਾਸਤੇ। ਉਹ ਬੇਜ਼ੁਬਾਨ ਨੇ, ਅਸੀਂ ਆਪਣਾ ਬਚਾਅ ਕਰ ਸਕਦੇ ਹਾਂ। ਮੈਂ ਤੁਸੀਂ ਵੇਖ ਸਕਦੇ ਹੋ ਮੈਂ ਜੈਕਟ ਪਾਈ ਹੈ ਤੇ ਹੋਰ ਵੀ ਬਹੁਤ ਕੱਪੜੇ ਪਾਏ ਹੋਏ ਨੇ, ਸਭਨਾਂ ਨੇ ਆਮ ਲੋਕਾਂ ਨੇ ਪਾਏ ਹੋਏ ਹੈ, ਪਰ ਉਹਨਾਂ ਬੇਜ਼ੁਬਾਨਾਂ ਨੂੰ ਇਹਨਾਂ ਚੀਜ਼ਾਂ ਦਾ ਕੁਝ ਵੀ ਨਹੀਂ ਪਤਾ ਹੁੰਦਾ, ਉਹਨਾਂ ਦੀ ਮਦਦ ਅਸੀਂ ਕਰਨੀ ਹੁੰਦੀ ਹੈ। ਸੋ ਸਾਡੇ ਵੱਲੋਂ ਬੇਨਤੀ ਹੈ ਆਪਣੇ ਨਾਲ ਨਾਲ ਉਹਨਾਂ ਬੇਜ਼ੁਬਾਨਾਂ ਦਾ ਵੀ ਜ਼ਰੂਰ ਧਿਆਨ ਰੱਖੋ।